ਸਰਦਾਰ ਪਰਮਜੀਤ ਸਿੰਘ ਨੂਰਸ਼ਾਹ ਜੀ, ਵੂਮਨ ਵਿੰਗ ਦੇ ਸਾਡੇ ਜ਼ਿਲ੍ਹਾ ਪ੍ਰਧਾਨ ਭੈਣ ਪੂਜਾ ਲੂਥਰਾ ਜੀ ਔਰ ਸਾਡੇ ਵੱਖ-ਵੱਖ ਬਲਾਕਾਂ ਦੇ ਪ੍ਰਧਾਨ ਸਾਹਿਬਾਨ, ਸਾਡੇ ਵੂਮਨ ਵਿੰਗ ਦੇ ਅਹੁਦੇਦਾਰ ਸਾਹਿਬਾਨ, ਸਾਡੇ ਸਟੇਟ ਦੇ ਅਹੁਦੇਦਾਰ ਸਾਹਿਬਾਨ, ਜ਼ਿਲ੍ਹਾ ਵਿੰਗ ਦੇ ਅਹੁਦੇਦਾਰ ਸਾਹਿਬਾਨ, ਸਾਰੇ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਨਕਲਾਬ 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 ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਰਦਾਰ ਭਗਵੰਤ ਸਿੰਘ ਮਾਨ ਜੀ
ਜਿੰਦਾਬਾਦ! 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 ਜਿੰਦਾਬਾਦ!
ਅੱਜ ਪੂਰਾ ਜੋਸ਼ ਹੈ ਤੁਹਾਡੇ ਵਿੱਚ ਔਰ ਪਹਿਲਾਂ ਨਾਲੋਂ ਵੀ ਵੱਧ ਜੋਸ਼ ਤੁਹਾਡੇ ਵਿੱਚ ਅੱਜ ਵੱਧ ਗਿਆ ਹੈ। ਕਿਉਂ? ਕਿਉਂਕਿ ਪਹਿਲਾਂ ਆਪਣੇ ਪੰਜਾਬ ਦੇ ਵਿੱਚ 92 ਐਮਐਲਏ ਸੀ ਆਮ ਆਦਮੀ ਪਾਰਟੀ ਦੇ, ਹੁਣ 94 ਹੋ ਗਏ। ਹਲਕਾ ਗਿੱਦੜਬਾਹਾ, ਹਲਕਾ ਚੱਬੇਵਾਲ ਔਰ ਹਲਕਾ ਡੇਰਾ ਬਾਬਾ ਨਾਨਕ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੇ ਬਹੁਤ ਵੱਡੀਆਂ ਜਿੱਤਾਂ ਪ੍ਰਾਪਤ ਕੀਤੀਆਂ ਨੇ। ਮੈਂ ਤੁਹਾਨੂੰ ਸਾਰਿਆਂ ਨੂੰ, ਸਾਰੇ ਵਰਕਰ ਸਾਹਿਬਾਨਾਂ ਨੂੰ, ਅਹੁਦੇਦਾਰ ਸਾਹਿਬਾਨਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਜੋ ਆਪਣੀ ਆਮ ਆਦਮੀ ਪਾਰਟੀ ਨੇ ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ ਹੈ ਔਰ ਲੋਕਾਂ ਨੇ ਮੋਹਰ ਲਾਈ ਹੈ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਲੋਕ ਭਲਾਈ ਦੇ ਕੰਮ ਕਰ ਰਹੀ ਹੈ। ਸਭ ਨਾਲੋਂ ਵੱਡਾ ਫਾਇਦਾ ਜਿਹੜਾ ਬਿਜਲੀ ਮਾਫੀ, ਹਰ ਇੱਕ ਪਰਿਵਾਰ ਦਾ ਜਿਹੜਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ। ਬਹੁਤ ਵੱਡਾ ਫਾਇਦਾ ਲੋਕਾਂ ਨੂੰ ਹੋ ਰਿਹਾ। 5-5 ਹਜ਼ਾਰ ਰੁਪਏ ਦਾ ਬਿੱਲ ਜਿਹੜਾ ਮਾਫ ਅੱਜ ਲੋਕਾਂ ਨੂੰ ਕੀਤਾ ਹੋਇਆ, 5000 ਰੁਪਏ ਅੱਜ ਪਰਿਵਾਰਾਂ ਨੂੰ ਬਚ ਰਿਹਾ। ਆਮ ਆਦਮੀ ਕਲੀਨਿਕ ਬਣਾਏ ਜਾ ਰਹੇ ਨੇ। ਹਸਪਤਾਲਾਂ ਦੇ ਵਿੱਚ ਡਾਕਟਰ ਨਹੀਂ ਸੀ, ਅੱਜ ਡਾਕਟਰ ਅਪਾਇੰਟ ਕੀਤੇ ਜਾ ਰਹੇ ਨੇ। ਹਸਪਤਾਲਾਂ ਦਾ ਸੁਧਾਰ ਕੀਤਾ ਜਾ ਰਿਹਾ ਹੈ, ਰੁਜ਼ਗਾਰ ਦਿੱਤਾ ਜਾ ਰਿਹਾ ਹੈ। ਤੁਸੀਂ ਦੇਖੋ, 50,000 ਦੇ ਕਰੀਬ ਸਰਕਾਰੀ ਨੌਕਰੀਆਂ ਹੁਣ ਤੱਕ ਵੇਖੋ ਆਪਣੀ ਸਰਕਾਰ ਦੇ ਚੁੱਕੀ ਹੈ। ਕਿੰਨੀ ਵੱਡੀ ਗੱਲ ਹੈ ਜਿਹੜੀ ਸਰਕਾਰੀ ਤੇ ਪ੍ਰਾਈਵੇਟ ਜਿਹੜੀਆਂ ਨੇ ਉਹਨਾਂ ਦੀ ਤਾਂ ਗਿਣਤੀ ਹੈ। ਅੱਜ 2.75 ਸਾਲ ਆਮ ਆਦਮੀ ਪਾਰਟੀ ਤੁਹਾਡੀ ਆਪਣੀ ਆਮ ਲੋਕਾਂ ਦੀ ਸਰਕਾਰ ਬਣੇ ਨੂੰ ਹੋ ਗਏ ਪੰਜਾਬ ਦੇ ਵਿੱਚ ਔਰ ਇਹਨਾਂ 2.75 ਸਾਲਾਂ ਦੇ ਵਿੱਚ ਸਾਡੇ ਮੁੱਖ ਮੰਤਰੀ ਸਾਹਿਬ, ਸਾਡੇ ਮੰਤਰੀ ਸਾਹਿਬਾਨ, ਜਿੰਨੇ ਵੀ ਸਾਡੇ ਵਿਧਾਇਕ ਸਾਹਿਬਾਨ ਪੂਰੀ ਮਿਹਨਤ ਕਰ ਰਹੇ ਨੇ। ਸਾਡੇ ਵਰਕਰ ਸਾਹਿਬਾਨ ਲੋਕਾਂ ਦੀਆਂ ਮੁਸ਼ਕਲਾਂ, ਪਰੇਸ਼ਾਨੀਆਂ ਨੂੰ ਦੂਰ ਕਰਨ ਲਈ ਹਰ ਇੱਕ ਆਪਣੇ ਉਪਰਾਲੇ ਕਰ ਰਹੇ ਨੇ ਔਰ ਫਾਜ਼ਿਲਕਾ ਦੇ ਵਿੱਚ ਵੀ ਆਪਾਂ ਵੇਖੋ ਬਹੁਤ ਵੱਡੀਆਂ ਬੁਲੰਦੀਆਂ ਤੇ ਜਾ ਰਹੇ ਹਾਂ। ਅੱਜ ਫਾਜ਼ਿਲਕਾ ਦੇ ਵਿੱਚ ਆਪਣੇ ਕਿਸਾਨਾਂ ਦੀ ਬੜੀ ਵੱਡੀ ਡਿਮਾਂਡ ਸੀ ਨਹਿਰੀ ਖਾਲੇ ਪੱਕੇ ਕਰਨ ਦੀ। ਅੱਜ ਆਪਣੇ ਫਾਜ਼ਿਲਕਾ ਦੇ ਵਿੱਚ ਨਹਿਰੀ ਖਾਲੇ ਪੱਕੇ ਕੀਤੇ ਜਾ ਰਹੇ ਨੇ। ਆਪਣੀਆਂ ਨਹਿਰਾਂ, ਉਹਨਾਂ ਨੂੰ ਪੱਕਾ ਕੀਤਾ ਜਾ ਰਿਹਾ ਹੈ। ਪਾਈਪਲਾਈਨਾਂ ਪਿੰਡਾਂ ਦੇ ਵਿੱਚ ਨਹਿਰੀ ਜਿਹੜੀਆਂ ਪਾਈਪਲਾਈਨਾਂ ਉਹ ਪਾਈਆਂ ਜਾ ਰਹੀਆਂ ਨੇ।
ਪਿੰਡਾਂ ਦੇ ਵਿੱਚ ਨਿਕਾਸੀ ਦਾ ਪ੍ਰਬੰਧ ਨਹੀਂ ਹੈ, ਨਿਕਾਸੀ ਪਾਈਪਲਾਈਨਾਂ ਪਾਈਆਂ ਜਾ ਰਹੀਆਂ, ਸੜਕਾਂ ਬਣਾਈਆਂ ਜਾ ਰਹੀਆਂ ਨੇ, ਸਕੂਲਾਂ ਨੂੰ ਅਪਗ੍ਰੇਡ ਕੀਤਾ ਜਾ ਰਿਹਾ ਹੈ, ਸਕੂਲ ਆਫ ਐਮੀਨੈਂਸ ਉਹ ਤਿਆਰ ਹੋ ਰਿਹਾ। ਸਰਕਾਰੀ ਹਸਪਤਾਲ ਦਾ ਬੁਰਾ ਹਾਲ ਸੀ, ਅੱਜ ਆਪਣੇ ਸਰਕਾਰੀ ਹਸਪਤਾਲ ਦੇ ਵਿੱਚ ਲਗਭਗ ਸਾਰੇ ਡਾਕਟਰ ਆ ਗਏ। ਕੈਂਸਰ ਹਸਪੀਟਲ, ਉਹਦੀਆਂ ਜਿਹੜੀਆਂ ਮਸ਼ੀਨਾਂ ਨੇ ਜਰਮਨੀ ਤੋਂ ਆਰਡਰ ਹੋ ਚੁੱਕੀਆਂ ਨੇ, ਉਹ ਵੀ ਕੁਝ ਦਿਨਾਂ ਤੱਕ ਕੁਝ ਇੱਥੇ ਆਪਣੇ ਪਹੁੰਚ ਜਾਣਗੇ, ਆਪਣਾ ਕੈਂਸਰ ਹਸਪਤਾਲ ਵੀ ਚਲਾ ਰਹੇ ਨੇ। ਨਵਾਂ CCU critical care unit ਬਣਾਇਆ ਜਾ ਰਿਹਾ 50 ਬੈੱਡ ਦਾ, ਔਰ ਵੂਮਨ ਚਾਈਲਡ ਸੈਂਟਰ 50 ਬੈੱਡ ਦਾ ਇੱਕ ਤੁਹਾਨੂੰ ਖੁਸ਼ਖਬਰੀ ਦੇਣਾ, ਆਪਣਾ ਫਾਜ਼ਿਲਕਾ ਦੇ ਵਿੱਚ ਆਉਣ ਜਾ ਰਿਹਾ 50 ਬੈੱਡ ਦਾ ਇੱਕ ਉਹ ਵੀ ਨਵਾਂ ਹਸਪਤਾਲ ਆਪਣੇ ਫਾਜ਼ਿਲਕਾ ਦੇ ਵਿੱਚ। ਇਹ ਲੋੜ ਸੀ ਆਪਣੇ ਫਾਜ਼ਿਲਕਾ ਦੇ ਵਿੱਚ ਇਹਨਾਂ ਚੀਜ਼ਾਂ ਦੀ, ਜੋ ਆਪਾਂ ਪੂਰੀਆਂ ਕਰਕੇ ਦੇ ਰਹੇ ਹਾਂ। ਆਪਣੀ ਆਮ ਆਦਮੀ ਪਾਰਟੀ ਦੀ ਸਰਕਾਰ ਜੇ ਬਣੀ ਹੈ ਤਾਂ ਹੀ ਹੋ ਰਿਹਾ। ਤਾਂ ਹੋਰ ਵੀ ਬੜੇ ਵੱਡੇ ਵੱਡੇ ਆਪਾਂ ਕੰਮ ਹੁਣ ਕਰਨੇ ਨੇ। ਸਭ ਨਾਲੋਂ ਵੱਡਾ ਵੇਖੋ ਆਪਣਾ ਪੰਚਾਇਤ ਦਾ ਇਲੈਕਸ਼ਨ ਹੋਇਆ, ਕਿੱਡਾ ਭਾਈਚਾਰਕ ਸਾਂਝ ਮਜ਼ਬੂਤੀ ਨਾਲ ਇਲੈਕਸ਼ਨ ਹੋਇਆ। ਕੋਈ ਵੀ ਕਿਸੇ ਪਿੰਡ ਦੇ ਵਿੱਚ ਕਿਸੇ ਨਾਲ ਕੋਈ ਧੱਕੇਸ਼ਾਹੀ ਨਹੀਂ ਕੀਤੀ ਗਈ, ਕੋਈ ਕਿਸੇ ਦੀ NOC ਨਹੀਂ ਰੋਕੀ ਗਈ, ਕੋਈ ਫਾਈਲਾਂ ਨਹੀਂ ਰਿਜੈਕਟ ਕਰਾਈਆਂ ਗਈਆਂ, ਸਾਰਿਆਂ ਨੂੰ ਮੌਕਾ ਮਿਲਿਆ। ਤੇ ਅੱਜ ਆਪਣੇ ਆਮ ਆਦਮੀ ਪਾਰਟੀ ਦੇ ਤਕਰੀਬਨ 101 ਸਰਪੰਚ ਜਿਹੜੇ ਜਿੱਤ ਕੇ ਆਏ, ਪੰਚਾਇਤਾਂ ਜਿੱਤ ਕੇ ਆਈਆਂ, ਔਰ ਜਿਹੜੇ ਰਹਿ ਵੀ ਗਏ ਸੀਗੇ, ਜਿੱਥੇ ਆਪਣੇ ਨਹੀਂ ਵੀ ਜਿੱਤ ਸਕੇ ਸੀ, ਉੱਥੇ ਵੀ ਜਿਹੜੇ ਜਿੱਤੇ ਨੇ ਉਹ ਵੀ ਅੱਜ ਆਮ ਆਦਮੀ ਪਾਰਟੀ ਦੇ ਨਾਲ ਆਏ ਨੇ। ਕਿਉਂ? ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬਿਲਕੁਲ ਜਿਹੜਾ ਸਾਫ਼ ਸੁਥਰਾ ਇਲੈਕਸ਼ਨ ਕਰਾਇਆ, ਇਸ ਗੱਲ ਤੋਂ ਖੁਸ਼ ਹੋ ਗਏ। ਹੁਣ ਆਪਾਂ ਅਗਲੇ 2.25 ਸਾਲਾਂ ਦੇ ਵਿੱਚ ਆਪਣੀਆਂ ਜਿੰਨੀਆਂ ਵੀ ਪੰਚਾਇਤਾਂ ਨੇ, ਉਹਨਾਂ ਦਾ ਪੂਰਾ ਸਾਥ ਆਮ ਆਦਮੀ ਪਾਰਟੀ ਦੀ ਸਰਕਾਰ ਦੇਊਗੀ, ਲੋਕਾਂ ਦੇ ਜੋ ਮਸਲੇ ਨੇ ਉਹਨਾਂ ਦਾ ਹੱਲ ਕੀਤਾ ਜਾਊਗਾ। ਔਰ ਸ਼ਹਿਰ ਦੇ ਵਿੱਚ ਵੀ ਹੁਣ ਅਸੀਂ ਵੱਖ-ਵੱਖ ਵਾਰਡਾਂ ਦੇ ਟੈਂਡਰ ਲਗਾਉਣ ਜਾ ਰਹੇ ਹਾਂ ਕੰਮਾਂ ਦੇ। ਪਹਿਲਾਂ ਵੀ ਵੇਖੋ ਤਕਰੀਬਨ 8 ਕਰੋੜ ਤੋਂ ਵੱਧ ਦੇ ਕੰਮ ਸ਼ਹਿਰ ਦੇ ਵਿੱਚ ਡਿਵੈਲਪਮੈਂਟ ਦੇ ਹੋਏ ਨੇ, ਤਾਂ ਹੁਣ ਵੀ ਅਸੀਂ ਤਕਰੀਬਨ 10 ਕਰੋੜ ਦੇ ਜਿਹੜੇ ਵਿਕਾਸ ਦੇ ਕੰਮ ਸ਼ਹਿਰ ਦੇ ਵਿੱਚ ਕਰਨ ਜਾ ਰਹੇ ਹਾਂ, ਉਹਨਾਂ ਦੇ ਟੈਂਡਰ ਲੱਗ ਜਾਣਗੇ ਬੜੇ ਜਲਦੀ। ਤੇ ਸ਼ਹਿਰਾਂ ਦੇ ਵਿੱਚ ਵੀ ਆਉਣ ਵਾਲੇ 2026 ਦੇ ਵਿੱਚ ਪਹਿਲੇ ਮਹੀਨੇ ਜਿਹੜਾ ਆਪਣੀਆਂ ਚੋਣਾਂ MC ਦੀਆਂ ਵੀ ਆਉਣੀਆਂ ਨੇ, ਤੇ ਆਪਾਂ ਵੀ ਉਹਦੀ ਵੀ ਹੁਣ ਤਿਆਰੀ ਜਿਹੜੀ ਹੁਣ ਤੋਂ ਸ਼ੁਰੂ ਕਰਾਂਗੇ। ਆਪਣੇ ਵੀ ਆਮ ਆਦਮੀ ਪਾਰਟੀ ਦੇ MC ਬਣਨ ਫਾਜ਼ਿਲਕਾ ਦੇ ਵਿੱਚ, ਤਾਂ ਉਹਦੀ ਵੀ ਬੜੀ ਆਪਾਂ ਸਾਰਿਆਂ ਨੇ ਰਲ ਮਿਲ ਕੇ ਤਿਆਰੀ ਕਰਨੀ ਹੈ। ਚੰਗੇ ਆਪਣੇ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ ਜਿੱਤਣ ਵਾਲੇ, ਆਮ ਆਦਮੀ ਪਾਰਟੀ ਵੱਲੋਂ ਉਹਨਾਂ ਨੂੰ ਟਿਕਟਾਂ ਦਿੱਤੀਆਂ ਜਾਣਗੀਆਂ, ਤਾਂ ਔਰ ਉਹਨਾਂ ਨੂੰ ਵੀ ਵੇਖੋ MC ਬਣਨ ਦਾ ਮੌਕਾ ਮਿਲੂਗਾ। ਤੇ ਹੋਰ ਵੀ ਬੜੀਆਂ ਅਹੁਦੇਦਾਰੀਆਂ ਨੇ ਪਾਰਟੀ ਦੇ ਵਿੱਚ, ਸਰਕਾਰ ਦੇ ਵਿੱਚ, ਜਿਹੜੇ ਵੀ ਵੇਖੋ ਵੱਧ ਮਿਹਨਤ ਕਰਦੇ ਨੇ, ਉਹਨਾਂ ਨੂੰ ਪੂਰਾ ਬਣਦਾ ਮਾਣ ਸਤਿਕਾਰ ਆਉਣ ਵਾਲੇ ਸਮੇਂ ਦੇ ਵਿੱਚ ਦਿੱਤਾ ਜਾਊਗਾ, ਕਿਉਂਕਿ ਪਾਰਟੀ ਦੀ ਰੀੜ੍ਹ ਦੀ ਹੱਡੀ ਹੈ ਵਰਕਰ। ਵਰਕਰ ਬਿਨਾਂ ਕੋਈ ਵੀ ਪਾਰਟੀ ਸਟੈਂਡ ਨਹੀਂ ਹੋ ਸਕਦੀ। ਅੱਜ ਆਮ ਆਦਮੀ ਪਾਰਟੀ ਦੀਆਂ ਜੜ੍ਹਾਂ ਜਿਹੜੀਆਂ ਨੇ ਬਹੁਤ ਹੀ ਮਜ਼ਬੂਤ ਹੋ ਗਈਆਂ ਨੇ, ਔਰ ਤੁਹਾਨੂੰ ਸਾਰਿਆਂ ਨੂੰ ਮੈਂ ਵਧਾਈ ਦਿੰਦਾ। ਅੱਜ ਤੁਹਾਡੇ ਇਹ ਜਿਹੜੀ ਤੁਸੀਂ ਮਿਹਨਤ ਕੀਤੀ ਹੈ, ਪਿਛਲੇ ਕਈ ਸਾਲਾਂ ਤੋਂ ਤੁਹਾਡੀ ਸਰਕਾਰ ਬਣੀ ਹੈ ਔਰ ਲੋਕਾਂ ਨੇ ਤੁਹਾਡੀ ਸਰਕਾਰ ਦੇ ਕੰਮ ਪਸੰਦ ਕੀਤੇ ਨੇ। ਤੁਹਾਡੀ ਸਾਰਿਆਂ ਦੀ ਮਿਹਨਤ ਹੀ ਹੈ ਜਿਹੜੀ ਅੱਜ ਤਿੰਨ ਸੀਟਾਂ ਆਮ ਆਦਮੀ ਪਾਰਟੀ ਨੇ ਚਾਰ ਦੇ ਵਿੱਚੋਂ ਜਿੱਤੀਆਂ ਨੇ। ਔਰ ਇੱਕ ਜਿਹੜਾ ਰਹਿ ਵੀ ਗਿਆ ਆਪਣਾ ਉਮੀਦਵਾਰ ਭਰਾ ਸਾਡਾ, ਉਹ ਵੀ ਵੇਖੋ ਸਿਰਫ 2000 ਦੇ ਫਰਕ ਨਾਲ ਬੜੀ ਨੇੜੇ ਉਹਨਾਂ ਨੇ ਵੀ ਫਾਈਟ ਦਿੱਤੀ। ਚਲੋ, ਪਰਮਾਤਮਾ ਕੋਈ ਹੋਰ ਚੰਗਾ ਪਰਮਾਤਮਾ ਨੇ ਕੋਈ ਸੋਚਿਆ ਹੋਣਾ ਹੈ। ਤਾਂ ਅੱਜ ਆਪਾਂ ਸਾਰੇ ਇਹ ਪ੍ਰਣ ਕਰੀਏ ਕਿ ਕਿਸੇ ਨੂੰ ਵੀ ਕੋਈ ਮੁਸ਼ਕਲ ਆਉਂਦੀ ਹੈ, ਕੋਈ ਸਮੱਸਿਆ ਆਉਂਦੀ ਹੈ, ਆਪਾਂ ਹਰ ਇੱਕ ਦਾ ਕੰਮ ਕਰਨਾ ਹੈ, ਚਾਹੇ ਸ਼ਹਿਰ ਹੈ, ਚਾਹੇ ਪਿੰਡ ਹੈ, ਸਾਡੇ ਕੋਲ ਲੈ ਕੇ ਆਓ, ਆਪਾਂ ਉਹਦਾ ਹੱਲ ਕਰਾਂਗੇ। ਔਰ ਆਉਣ ਵਾਲੇ ਜਿਹੜੇ 2.25 ਸਾਲ ਨੇ, ਉਹਨਾਂ ਦੇ ਵਿੱਚ ਸਾਰੀਆਂ ਮੁਸ਼ਕਲਾਂ ਦਾ ਜਿਹੜਾ ਹੱਲ ਹੈ, ਕਿਉਂਕਿ ਵੇਖੋ ਲੋਕਾਂ ਨੇ ਤੁਹਾਡੇ ਤੱਕ ਆਉਣਾ। ਪਿੰਡ ਦੇ ਵਿੱਚ ਜਿਹੜੇ ਆਪਣੇ ਮੇਨ ਆਗੂ ਵਰਕਰ ਹੁੰਦੇ ਨੇ, ਪਿੰਡ ਦੇ ਲੋਕਾਂ ਨੇ ਉਹਨਾਂ ਕੋਲ ਜਾਣਾ ਹੁੰਦਾ ਕੰਮਾਂ ਲਈ। ਤੁਸੀਂ ਸਾਡੇ ਕੋਲ ਕੰਮ ਲੈ ਕੇ ਆਓ। ਜਿਹੜੇ ਵਾਰਡਾਂ ਦੇ ਵਿੱਚ ਸਾਡੇ ਅਹੁਦੇਦਾਰ ਨੇ, ਐਮਸੀ ਸਾਹਿਬਾਨ ਨੇ, ਜਾਂ ਐਮਸੀ ਦਾ ਸਾਡੇ ਇਲੈਕਸ਼ਨ ਪਿੱਛੇ ਲੜੇ ਸੀ, ਜਾਂ ਕੋਈ ਨਵੇਂ ਸਾਡੇ ਸਾਥੀ ਜੁੜੇ ਨੇ, ਆਗੂ ਸਾਹਿਬਾਨ ਉਹਨਾਂ ਕੋਲ ਆਉਣਾ ਹੁੰਦਾ ਹੈ। ਤੁਸੀਂ ਲੋਕਾਂ ਦੇ ਕੰਮ ਸਾਡੇ ਕੋਲ ਲੈ ਕੇ ਆਓ, ਸਾਨੂੰ ਪਿੰਡਾਂ ਦੇ ਵਿੱਚ ਲੈ ਕੇ ਜਾਓ, ਹਰ ਪਿੰਡ ਦੇ ਵਿੱਚ ਆਪਣੇ ਮੇਨ ਮੇਨ ਜਿੰਨੇ ਵੀ ਵਰਕਰ ਨੇ ਹਰ ਇੱਕ ਦੇ ਘਰ ਲੈ ਕੇ ਜਾਓ, ਹਰ ਇੱਕ ਵਾਰਡ ਦੇ ਵਿੱਚ ਆਪਣੇ ਵਰਕਰਾਂ ਦੇ ਕੋਲ ਉਹਨਾਂ ਦੇ ਘਰ ਲੈ ਕੇ ਜਾਓ, ਉਹਨਾਂ ਦੇ ਘਰਾਂ ਦੇ ਵਿੱਚ ਬੈਠ ਕੇ ਆਪਾਂ ਉਹਨਾਂ ਲੋਕਾਂ ਦੀਆਂ ਸਮੱਸਿਆਵਾਂ ਹੱਲ ਕਰੀਏ। ਤਾਂ ਇਹਦੇ ਨਾਲ ਮੈਨੂੰ ਲੱਗਦਾ ਜਿਹੜੀਆਂ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਹੱਲ ਕੀਤਾ ਜਾ ਸਕਦਾ ਉਹਨਾਂ ਮੁਸ਼ਕਲਾਂ ਦਾ। ਤਾਂ ਮੈਂ ਫੇਰ ਤੋਂ ਤੁਹਾਨੂੰ ਸਾਰਿਆਂ ਨੂੰ, ਜਿੰਨੇ ਵੀ ਤੁਸੀਂ ਸਾਰੇ ਅੱਜ ਇੱਥੇ ਅਹੁਦੇਦਾਰ ਸਾਹਿਬਾਨ ਆਏ ਜੇ, ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ ਕਹਿਣਾ, ਧੰਨਵਾਦ ਕਰਦਾ ਔਰ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਦੇਣਾ ਅੱਜ ਦੀ ਜਿੱਤ ਦੀ, ਕਿਉਂਕਿ ਘੰਟਾ ਪਹਿਲਾਂ ਹੀ ਸਾਰਿਆਂ ਨੂੰ ਸੁਨੇਹਾ ਲੱਗਿਆ ਤਾਂ ਇੱਕ ਘੰਟੇ ਦੇ ਵਿੱਚ ਵਿੱਚ ਵੇਖੋ ਤੁਸੀਂ ਸਾਰੇ ਆਪਦੇ ਕੰਮ ਕਾਰ ਛੱਡ ਕੇ ਪਾਰਟੀ ਦੀ ਜਿੱਤ ਦੀ ਖੁਸ਼ੀ ਦਾ ਜਿਹੜਾ ਜਸ਼ਨ ਮਨਾਉਣ ਲਈ ਇੱਥੇ ਪਹੁੰਚੇ ਹੋ। ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ ਕਹਿਣਾ, ਧੰਨਵਾਦ ਕਰਦਾ। ਹੁਣ ਆਪਾਂ ਸਾਰੇ ਇੱਥੇ ਇਕੱਠੇ ਆ ਔਰ ਲੱਡੂ ਵੀ ਆ ਗਏ ਨੇ, ਇੱਕ ਦੂਜੇ ਦਾ ਮੂੰਹ ਮਿੱਠਾ ਕਰਾ ਕੇ ਆਪਾਂ ਹੁਣ ਖੁਸ਼ੀ ਮਨਾਉਣੀ ਹੈ ਔਰ ਇਸ ਤੋਂ ਬਾਅਦ ਆਰਾਮ ਨਾਲ ਸਾਰਿਆਂ ਨੇ ਘਰ ਜਾਣਾ ਹੈ, ਕਿਉਂਕਿ ਧੁੰਦ ਦਾ ਟਾਈਮ ਹੈ। ਤਾਂ ਫੇਰ ਤੋਂ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।